ਤੇ ਦੋ ਵੱਡੇ ਕਾਂਡ ਤੁਹਾਡੇ ਨਾਂ ਨਾਲ ਜੁੜਦੇ ਆ ਸੇਖੋਂ ਸਾਹਿਬ। ਜਦੋਂ sukha kahlon ਦਾ ਮਰਡਰ ਹੋਇਆ, ਤੁਸੀਂ sukha kahlon ਦਾ ਮਰਡਰ ਕਿਉਂ ਕੀਤਾ?
ਮੇਰੀ ਉਹਦੇ ਨਾਲ ਵੀਰ ਕੋਈ ਦੁਸ਼ਮਣੀ ਨਹੀਂ ਸੀ, ਪਰ ਮੇਰੀ ਗਾਉਂਡਰ ਨਾਲ ਸੱਜਣਤਾ ਹੀ ਸੀ। ਮਰਡਰ ਦਾ ਕਾਰਨ ਇਹ ਆ, ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਮੈਂ ਉਹਨੂੰ ਕਦੇ ਵੇਖਿਆ ਵੀ ਨਹੀਂ, ਪਰ ਗੱਲ ਇਹ ਵੀ ਉਹਦੇ ਨਾਲ ਸੱਜਣਤਾ ਹੀ ਇੰਨੀ ਜ਼ਿਆਦੀ ਸੀ ਗਾਉਂਡਰ ਨਾਲ, ਬਾਕੀ ਸਾਰੀਆਂ ਚੀਜ਼ਾਂ ਉਹ ਤੋਂ ਛੋਟੀਆਂ ਹੋ ਗਈਆਂ।
ਯਾਨੀ ਕਿ sukha kahlon ਨੂੰ ਤੁਸੀਂ ਪਹਿਲਾਂ ਕਦੇ ਮਿਲੇ ਨਹੀਂ ਜਦੋਂ ਉਹਦਾ ਮਰਡਰ ਕੀਤਾ ਜਾਂ ਜਦੋਂ ਉਹਦਾ ਮਰਡਰ ਹੋਇਆ?
ਨਾ ਨਾ, ਉਸ ਤੋਂ ਪਹਿਲਾਂ ਕਦੇ ਨਹੀਂ ਵੇਖਿਆ ਵੀ ਨਹੀਂ ਮੈਂ ਤਾਂ।
ਹੂੰ। vicky gounder ਦੇ ਨਾਲ ਕੀ ਦੁਸ਼ਮਣੀ ਸੀ sukha kahlon ਦੀ?
ਪਹਿਲੋਂ ਇਹ ਸਾਰੇ ਫਰੈਂਡ ਸੀ ਜੀ, ਵਿੱਕੀ, ਲਵਲੀ, ਪ੍ਰੇਮਾ, ਗਾਉਂਡਰ, ਚਾਰੇ ਜਾਣੇ। ਬਾਅਦ ਚੋਂ ਇਹਨਾਂ ਦਾ ਆਪਸ ਦੇ ਵਿੱਚ ਪਤਾ ਨਹੀਂ ਕੀ ਡਿਸਪਿਊਟ ਹੋਇਆ, ਕਿਹੜੇ ਤਰੀਕੇ ਨਾਲ ਹੋਇਆ, ਕੋਈ ਖਹਿਬਾਜ਼ੀ ਚੱਲਣ ਲੱਗ ਪਈ। ਇਹਨੇ ਸੁੱਖੇ ਨੇ ਲਵਲੀ ਨੂੰ ਮਾਰ ਦਿੱਤਾ, ਮਰਡਰ ਕਰਤਾ ਲਵਲੀ ਦਾ। ਜਿੰਮ 'ਚ ਬੈਠਾ ਸੀ, ਉਹਦੇ ਵੀਹ ਪੱਚੀ ਜਾਣੇ ਨੇ ਉਹਦੇ ਕਾਪਾ ਮਾਰਤਾ, ਲਵਲੀ ਦਾ ਮਰਡਰ ਕਰ ਦਿੱਤਾ। ਉਸ ਕਾਰਨ ਦੇ ਵਿੱਚ ਉਹਦਾ ਬਦਲਾ ਲੈਣ ਦੇ ਚੱਕਰ ਦੇ ਵਿੱਚ ਗਾਉਂਡਰ ਨੇ ਇਹੀ ਚੀਜ਼ ਦੇ ਪਿੱਛੇ ਪਿਆ ਰਿਹਾ ਕਿ ਮੈਂ ਲਵਲੀ ਦਾ ਬਦਲਾ ਲੈਣਾ, ਜਿਸ ਕਾਰਨ ਸੁੱਖੇ ਦਾ ਮਰਡਰ ਕਰਨਾ।
ਯਾਨੀ ਕਿ ਸਾਰੇ ਦੋਸਤ ਸੀ, vicky gounder, sukha kahlon, ਲਵਲੀ ਬਾਬਾ ਤੇ ਪ੍ਰੇਮਾ ਲਾਹੌਰੀਆ, ਇਹ ਸਾਰੇ ਦੋਸਤ ਸੀਗੇ।
ਹਾਂ, ਤੇ ਪ੍ਰੇਮਾ, ਬਿਲਕੁਲ
ਸੁੱਖੇ ਕਾਹਲਵਾਂ ਦਾ ਪਰਿਵਾਰ ਵੀ ਇਹ ਗੱਲ ਪਿੱਛੇ ਜੇ ਕਹਿੰਦਾ ਸੀ, ਕਹਿੰਦਾ ਕਿ ਇਕੱਠੇ ਇੱਕੇ ਥਾਲੀ ਦੇ ਵਿੱਚ ਖਾਂਦੇ ਰਹੇ ਆ ਔਰ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਧੋਖਾ ਕੀਤਾ, ਉਹਨਾਂ ਦਾ ਇਹ ਇਲਜ਼ਾਮ ਸੀਗਾ।
ਨਹੀਂ, ਬਿਲਕੁਲ ਦੋਸਤ ਸੀ ਉਹ। ਚਲੋ ਇਹ ਚੀਜ਼ ਹੁਣ ਉਹਨਾਂ ਦੇ ਹਿਸਾਬ ਨਾਲ ਇੰਜ ਲੱਗਦੀ ਹੈ ਧੋਖਾ ਕੀਤਾ, ਉਹ ਆਪਦੀ ਥਾਂ ਤੇ ਕਹਿ ਰਹੇ ਆ, ਪਰ ਜੇ ਉਧਰੋਂ ਵੇਖੀਏ ਲਵਲੀ ਨੂੰ ਵੀ ਮਾਰਿਆ, ਉਹ ਵੀ ਤਾਂ ਧੋਖਾ ਸੀ, ਸੱਜਣ ਸੀ।